ਕੀ ਹਾਲ ਚਾਲ ਆ ਜੀ? ਹੋਰ ਸਾਰਿਆਂ ਦੇ ਘਰ ਪਰਿਵਾਰ ਕਿਵੇਂ ਆ ਜੀ? ਕਰਤੀ ਜੀ ਬਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਸਾਢੇ ਸੱਤ ਵਜੇ। ਤੇ ਸਭ ਤੋਂ ਪਹਿਲਾਂ ਬਈ ਉਡਾ ਲਈਏ ਕਬੂਤਰ, ਆਪਾਂ ਕੱਢ ਲਈਏ। ਤੇ ਕਬੂਤਰ ਆਪਣੇ ਰੈਡੀ ਬੈਠੇ ਆ। ਤੇ ਇੱਧਰ ਚਾਰ ਕਬੂਤਰੀਆਂ ਪਾਈਆਂ ਜਾਲ 'ਚ। ਇਹ 'ਚੋਂ ਅੱਜ ਬਈ ਇੱਕ ਕਬੂਤਰੀ ਨੂੰ ਆਪਾਂ ਲਾਉਣਾ ਪਾਣੀ, ਇਸ ਨੂੰ ਲਾਲ ਸਰੀ ਨੂੰ, ਤੇ ਦੂਜੀਆਂ ਕਬੂਤਰੀਆਂ ਸੁੱਕੀਆਂ ਉਡਾਉਣੀਆਂ। ਤੇ ਕਬੂਤਰ ਖੁੱਡੇ ਚੋਂ ਕੱਢਾਂਗੇ, ਦੱਸਦੇ ਹਾਂ ਤੁਹਾਨੂੰ। ਕਬੂਤਰ ਆਪਾਂ ਛੱਡਤੇ ਆ ਜੀ, ਪੰਜ ਕਬੂਤਰ ਛੱਡੇ ਆ। ਤੇ ਆਹ ਕਬੂਤਰੀਆਂ ਛੱਡਣ ਲੱਗੇ ਹੁਣ ਆਪਾਂ। ਉਹਨੂੰ ਪਾਣੀ ਦੇਤਾ ਆਪਾਂ, ਦਸ ਸੱਤ ਕਮਲ ਦਿੱਤਾ। ਲਓ ਜੀ, ਛੱਡ ਦਈਏ ਪਹਿਲਾਂ ਕਬੂਤਰੀ ਨੂੰ। ਹੁਣ ਕੱਢ ਦਈਏ ਇਹਨਾਂ ਨੂੰ, ਰੱਤੀ, ਟੂਸੇ ਤੇ ਡੰਡੇ ਵਾਲੀ। ਤੇ ਆਹ ਰੱਤੀ ਹੈਗੀ ਆ ਟੌਰੀ ਕੱਸ ਵਾਲੀ, ਲਾਲ ਚੀਨੀ ਆਹ ਬੈਠ ਕਾਂਤ ਵਾਲੀ, ਟੂਸਾ ਇਹਦਾ ਕਾਂਤ ਕਹਿ ਦਿੰਦੇ ਆ। ਛੱਡਤੇ ਆ ਜੀ ਸਾਰੇ ਕਬੂਤਰ। ਹੁਣ ਕਬੂਤਰ ਹੋ ਗਏ ਦਸ ਸਾਰੇ, ਦਸ ਕਿ ਨੌ ਹੋ ਗਏ ਬਸ ਇੱਥੇ ਕਾ। ਤੇ ਹੁਣ ਕੱਢ ਦਈਏ ਵੀ ਛਤਰੀ ਖੜੀ। ਇਧਰ ਬੱਚਾ ਵੀ ਪਾਤਾ ਵੀ ਜਾਲ ਚ, ਤੇ ਨਾਲ ਛੱਡਤੀ ਇੱਕ ਕਬੂਤਰੀ ਇਹਦੇ। ਪਾਉਣ ਲੱਗਿਆ ਦਾਣੇ ਹੁਣ ਕਬੂਤਰਾਂ ਨੂੰ, ਪਾਣੀ ਕੁੱਜਿਆਂ ਚ ਪਾ ਲਿਆ। ਤੇ ਇੱਧਰ ਕੱਢੀ ਜਾਂਦਾ ਸ਼ੋਬਰ ਖੁੱਡੇ ਚੋਂ ਕੁੱਜਾ, ਤੇ ਪੁਰਾਣਾ ਪਾਣੀ ਡੋਲ ਦਿੰਦੇ ਆ ਤੇ ਨਵਾਂ ਪਾ ਦਿੰਦੇ ਆ। ਤੇ ਇੱਧਰ ਦਾਣੇ ਟਰੇਆਂ 'ਚ ਪਾ ਕੇ ਤੇ ਧਰ ਦਈਏ। ਤੇ ਕਬੂਤਰ ਆਪਣਾ ਆਹ ਤਾਂ ਦੋ ਜਾਲ 'ਚ ਪਾਏ ਪਏ ਤੇ ਇੱਕ ਕਬੂਤਰ ਬੈਠ ਗਿਆ ਆਪਣਾ ਢਿੱਡ ਤੇ ਡੰਡੇ ਵਾਲਾ, ਕਾਲਾ ਢਿੱਡ ਲਾਲ ਡੰਡਾ ਆ ਬੈਠਾ। ਤੇ ਦੂਜੇ ਕਬੂਤਰ ਉੱਡੀ ਜਾਂਦੇ ਆ।
ਤੇ ਇਹਨਾਂ ਨੂੰ ਵੀ ਹੁਣ ਅੰਦਰ ਕਰ ਦਿਆਂਗੇ। ਦੇਖਦੇ ਆਂ ਵੀ ਫੜਦੇ ਆਂ, ਵੇਖੀ ਕਿ ਨਿਕਲ ਨਾ ਜਾਵੇ। ਪਹਿਲਾਂ ਉਹਨੂੰ ਫੜ ਲਾ, ਉਹਨੂੰ ਫੜ, ਉਹਨੂੰ ਆ ਫੜਾ ਦੇ ਮੈਨੂੰ। ਦੇਖੋ ਕੀ ਕਰਦੀ ਆ। ਚਲੋ ਜੀ, ਫੜ ਲਈ ਆ। ਉਹ ਖੁੱਡੇ ਛੱਡ ਦੇ, ਜਾ ਵੀ ਛੱਡ ਦੇ। ਚੱਲ ਆ ਕੁੱਜਾ ਧਰ ਦੇ ਚੱਕ ਕੇ, ਆਹ ਕੁੱਜਾ ਧਰ ਦੇ ਪਹਿਲਾਂ ਚੱਕ ਕੇ। ਇਹਦੇ ਉੱਤੇ ਉਹ ਟਰੇ ਦੇ ਢੱਕਣ ਦੇ ਦੀ ਇਹਦਾ। ਲਓ ਜੀ, ਧਰ ਦਈਏ ਪਹਿਲਾਂ ਕੁੱਜੇ, ਫਿਰ ਦਾਣੇ ਧਰ ਦਿਆਂਗੇ ਇਹਨਾਂ ਨੂੰ। ਲਓ ਜੀ, ਹੁਣ ਧਰ ਦਈਏ ਵਿਚਾਲੜੇ ਖੁੱਡੇ 'ਚ, ਤੇ ਫਿਰ ਦੂ ਬਾਅਦ 'ਚ ਲਾਸਟ ਦੇ ਵਿੱਚ ਇਹਦੇ 'ਚ ਪਾ ਦਈਏ ਪਾਣੀ। ਇੱਕ ਕਬੂਤਰ ਆਪਣਾ ਹੋਰ ਬੈਠ ਗਿਆ ਕਾਲਾ ਚੀਨਾ, ਤੇ ਇਹਨੂੰ ਵੀ ਤਾੜ ਦਈਏ। ਕਬੂਤਰ ਜੀ ਦੋ ਹੋਰ ਬੈਠ ਗਏ ਆ, ਇੱਕ ਤਾਂ ਰੱਤਾ ਬੈਠ ਗਿਆ ਟੂਸੇ ਵਾਲਾ, ਤੇ ਇੱਕ ਆਹ ਬੈਠੀ ਜਾਂਦੀ ਹੈ ਡੰਡੇ ਟੂਸੇ ਵਾਲੀ, ਤੇ ਇੱਕ ਝਾਲਰ ਹਰੀ ਤੇ ਲਾਲ ਵਾਲਾ, ਤੇ ਦੂਜੇ ਕਬੂਤਰ ਆ ਫਿਰਦੇ ਆ। ਲਓ ਜੀ, ਆਹ ਕਬੂਤਰਾਂ ਨੂੰ ਬਈ ਦਾਣੇ ਪਾਣੀ ਖਵਾ ਤੇ ਤੇ ਛੱਡਣ ਲੱਗਿਆ ਖੁੱਡੇ 'ਚ। ਛੱਡ ਦਈਏ ਜੀ ਖੁੱਡੇ 'ਚ। ਕਬੂਤਰੀ ਆਪਣੀ ਹੋਰ ਬੈਠ ਗਈ ਰੱਤੀ ਬਈ, ਕਾਲੀ ਟੌਰੀ ਤੇ ਲਾਲ ਬਗਲ ਵਾਲੀ। ਤੇ ਆਪਣੇ ਕਬੂਤਰ ਰਹਿ ਗਏ ਹੁਣ ਸਿਰਫ ਤਿੰਨ, ਕਬੂਤਰੀਆਂ ਹੀ ਰਹਿ ਗਈਆਂ ਤਿੰਨੇ। ਚੱਲਦੇ ਆਂ ਵੀ ਦਿਖਾਉਂਦੇ ਆ ਤੁਹਾਨੂੰ ਹਾਕਮ ਵਾਲਾ ਕਬੂਤਰ ਫਿਰਦਾ ਗੇੜਿਆਂ ਤੇ ਛੱਡਿਆ ਵਾ ਅੱਜ। ਆਹ ਬੈਠੇ ਮੁੰਡੇ ਧੁੱਪੇ ਕਾਹਤੋਂ ਬੈਠੇ ਵੇ?
ਕਬੂਤਰ ਦੇ
ਕਬੂਤਰ ਛੱਡਿਆ ਵਾ ਤਾਂ ਚੱਕ ਨੀ ਵੀ ਇਹ।
ਨਹੀਂ, ਅਸੀਂ ਰੱਬ ਦੇਖਦੇ ਸੀ ਕਿ ਰੱਬ ਬਾਈ ਕਬੂਤਰ ਵਰਗਾ।
ਰੱਬ ਦੇ ਨੇ ਆ। ਕਬੂਤਰ ਦੀਂਦਾ ਤਾਂ ਨਹੀਂ ਫਿਰਦਾ ਤੁਹਾਡਾ।
ਉਹ ਬਾਈ ਆ ਤਾਂ ਇੰਨਾ ਰੱਬ ਵੱਡਾ।
ਯਾ ਯਾਰ ਬੰਦੇ ਹੀ ਅੰਦਰ ਵੜ ਗਏ।
ਕੀ ਕਰੀ ਜਾਂਦਾ? ਵੀਡੀਓ ਬਣਾਈ ਜਾਂਦਾ ਯਾਰ।
ਵੀਡੀਓ ਬਣਾਉਣਾ ਬੰਦਾ।
ਆ ਯਾਰ, ਵੀਡੀਓ ਬਣਾਈ ਜਾਂਦਾ ਯਾਰ। ਐਡਾ ਉਹਦੇ ਉਹਦੇ ਚੱਲਿਆ ਕਬੂਤਰ ਐਡਾ, ਉਹ ਚੱਲਿਆ
ਲਿਆ ਇਹਨੂੰ ਸੱਦ ਕੇ, ਇਹਨੂੰ ਲਿਆ ਸੱਦ ਕੇ, ਬਾਹਰ ਲਿਆ ਸੱਦ ਕੇ ਇਹਨੂੰ।
ਆ ਰਾਜੇ।
ਇਹ ਕਮਲਾ ਆ ਲਓ।
ਅਏ ਮੈਂ ਕਬੂਤਰ ਦਿਖਾਉਣ ਆਇਆ ਤੁਹਾਡਾ ਤੇ ਤੁਸੀਂ ਅੰਦਰ ਵੜ ਗਏ ਆ।
ਤੇਰਾ ਕੀ ਪਤਾ ਆਇਆ ਨਹੀਂ ਕਰ।
ਹੈਂ,
ਹਾਂ,
ਵੇਲ ਅੰਦਰ ਵੜ ਕੇ ਦੇਖ ਕੇ
ਆ ਦੇ, ਆ ਦੇ, ਚੱਲੇ ਆ ਦੇ।
ਦਿਖਾਉਣੇ ਆ ਉਹਨੂੰ ਵੀ, ਪਹਿਲਾਂ ਤੈਨੂੰ ਦਿਖਾ ਲਗੇ।
ਕਿੱਥੇ ਆ?
ਆਹ ਦੇ, ਆਹ ਦੇ ਫੋਨ 'ਚ।
ਕਿੱਥੇ? ਦਿਖਾ,
ਲੈ ਕੇ ਬਣਾਈ।
ਆਹੇ ਕਿਵੇਂ ਦਾ ਜੂਗਾ,
ਦਿਖਾ ਦੇ ਯਾਰ।
ਤੈਨੂੰ ਬਾਅਦ 'ਚ ਦਿਖਾਊਂਗਾ।
ਇਹਨਾਂ ਨੂੰ ਦਿਖਾ, ਉਹ ਦੇਖ ਹੈ ਕੀ ਆ ਫੋਨ ਚ ਕਬੂਤਰ ਤਾਂ।
ਕੀ ਇਹ ਵੀਡੀਓ ਬਣਾਈ ਜਾਣੀ?
ਆ ਜਾ।
ਕਿੰਨੇ ਵਜੇ ਛੱਡਤਾ ਸੀ ਕਬੂਤਰ ਅੱਜ?
ਅੱਜ ਸੱਤ ਸੱਤ ਵਜੇ, ਛੇ, ਸਾਢੇ ਛੇ, ਸਾਢੇ ਛੇ ਛੱਡਿਆ।
ਸਾਢੇ ਛੇ, ਸਾਢੇ ਛੇ ਦਾ ਫਿਰਦਾ ਸੀਗਾ ਅੱਜ। ਆਹ
ਇਹ ਬੰਜੀ ਤੇ ਇਹਨੂੰ ਨੀਂਦ ਆਉਂਦੀ ਸੀ, ਲੱਸੀ ਵੱਧ ਪੀ ਲਈ ਇਹਨੇ।
ਕਿਵੇਂ ਸੁੱਤਾ ਜਾ ਪਿਆ? ਲੱਸੀ ਵੀ ਲਈ ਆ, ਕੀੜੀਆਂ ਚੜੀਆਂ ਫਿਰਦੀਆਂ ਕਣਕ ਤੇ, ਬਦਾਮਾਂ ਤੇ।
ਉਹ ਉਹਨੇ ਯਾਰ ਡੋਲਤੀ ਫਿਰ ਚ ਵੀ ਨਹੀਂ, ਬਦਾਮਾਂ ਨੂੰ ਨਹੀਂ ਸੀਗੀਆਂ ਬਦਾਮ ਤਾਂ ਇਹਨੇ ਅੱਜ ਇਹ ਗਲਾਸ ਗਿਆ ਏ ਬਦਾਮ ਸਵੇਰੇ ਜਿਹੜੇ ਸੀਗੇ ਇਹਦੇ ਅੰਦਰ, ਜਿਹੜੇ ਸਵੇਰੇ ਰਾਤ ਕੱਲ੍ਹ ਵਾਲੇ ਇੱਥੋਂ ਨਹੀਂ।
ਆਹ ਦੇ ਕੀ ਇਹ ਆ ਫਿਰਦਾ ਬਈ ਕਬੂਤਰ ਅੱਜ ਗੇੜਿਆਂ ਤੇ ਛੱਡਿਆ ਵਾ। ਆ ਬਾਈ ਦਾ ਹਾਕਮ ਸਿੰਘ ਦਾ। ਕਿੰਨੀ ਤਰੀਕ ਨੂੰ ਛੱਡਣਾ ਹਾਕਮ?
ਪੰਦਰਾਂ
ਤੇ ਗੇੜੇ ਅੱਜ ਗਿਆਰਾਂ ਨੂੰ ਲਈ ਜਾਂਦਾ।
ਤੇ ਗਿਆਰਾਂ ਨਹੀਂ ਲੈ ਲੈਣੇ, ਤਿੰਨ ਦਿਨ ਬੰਦ ਰਹੂ।
ਗਿਆਰਾਂ ਤਰੀਕ ਅੱਜ, ਗਿਆਰਾਂ ਨੂੰ ਗੇੜੇ ਲਈ ਜਾਂਦੇ ਤੇ ਪੰਦਰਾਂ ਤਰੀਕ ਨੂੰ ਛੱਡਣਾ ਬਾਜੀ। ਦਿਖਾਉਣੇ ਦੁਬਾਰੇ ਕਿੱਥੇ ਆ ਗਿਆ, ਆ ਜਾਂਦਾ।
ਹਾਂ ਯਾਰ,
ਇਹਦੇ ਪਿੱਛੇ ਵੀ ਕੋਈ ਕਾਰਨ ਆ ਬਈ ਜਿਹੜੇ ਗਿਆਰਾਂ ਤਰੀਕ ਨੂੰ ਗੇੜੇ ਲੈਂਦਾ, ਉਹ ਦੱਸਾਂਗੇ ਤੁਹਾਨੂੰ ਮੌਕੇ ਤੇ। ਪਰ ਬਲਰ ਹੋ ਜਾਂਦਾ।
ਜਿੱਦੇ ਛੱਡਾਂਗੇ
ਸ਼ਾਮੇ ਸ਼ਾਮੇ ਲਾ ਦੇ, ਸ਼ਾਮੇ ਟਾਕਾ ਪੈ ਜੂ ਟਾਇਰ ਦਾ।
ਆਣੀਆਂ ਇੱਦਾਂ ਲਾ ਦੇ। ਨਹੀਂ, ਉਰੇ ਨੂੰ ਕਰਕੇ ਲਾ ਬੈਕ।
ਉੱਥੇ ਕੀ ਕਹਿੰਦਾ ਜੀ, ਧੁੱਪੇ ਖੜਾਈ।
ਹਾਂ, ਧੁੱਪੇ ਖੜਾ ਹੀ।
ਇਹ ਆ ਮੁੰਡਾ ਲਾਲ ਬਾਲਾਂ ਵਾਲਾ। ਇੱਕ ਕਬੂਤਰੀ ਆਪਣੀ ਹੋਰ ਬੈਠ ਗਈ ਜੀ, ਢਿੱਡ ਬਗਲ ਤੇ ਕਾਂਤ ਵਾਲੀ। ਤੇ ਦੋ ਕਬੂਤਰੀਆਂ ਰਹਿ ਗਈਆਂ ਆਪਣੀਆਂ, ਇੱਕ ਰੱਤੀ ਤੇ ਇੱਕ ਬੈਠ ਟੂਸੇ ਵਾਲੀ। ਇਹਨੂੰ ਲਾਉਨੇ ਥੱਲੇ। ਆ ਗਏ ਬਈ ਆਪਣੇ ਕਬੂਤਰ ਦੋਨੇ, ਰੱਤੀ ਤੇ ਬੈਠ ਟੂਸੇ ਵਾਲੀ। ਹੁਣ ਨਹੀਂ ਮੈਂ ਆਏ ਵਾਹਵਾ ਟਾਈਮ ਬਾਅਦ।
ਦੋਨੇ ਹੀ ਫਿਰਦੀਆਂ ਬਸ, ਦੂਜੇ ਬਹਿ ਗਏ ਆ। ਕਬੂਤਰੀ ਬੈਠ ਗਈ ਬਈ ਆਪਣੀ ਬੈਠ ਟੂਸੇ ਵਾਲੀ ਵੀ, ਰਾਤੀ ਪਹਿਲਾਂ ਬੈਠ ਗਈ ਸੀਗੀ ਤੇ ਇਹ ਵੀ ਬੈਠ ਗਈ ਹੁਣ। ਤੇ ਮੀਂਹ ਆ ਗਿਆ ਸੀਗਾ ਬਈ, ਤੇ ਪਾਣੀ ਪੂਣੀ ਤਾਂ ਇਹਨੂੰ ਪਿਆਤਾ ਸੀ ਤੇ ਧਰਦੇ ਇਹਨੂੰ ਬਦਾਮ। ਲਓ ਜੀ ਧਰਤੇ ਜੀ ਬਦਾਮ ਵੀ। ਤੇ ਇਹਨੂੰ ਬਦਾਮ ਤੋਂ ਖਵਾ ਕੇ ਆਪਾਂ ਵੀ ਚੱਲਦੇ ਹਾਂ। ਆਪਣਾ ਕਬੂਤਰ ਇੱਕ ਛੱਡਿਆ ਵਾ ਹਾਕਮ ਦਾ ਗੇੜਿਆਂ ਤੇ, ਅੱਜ ਉਹ ਬੈਠਾ ਨਹੀਂ ਹਜੇ। ਚੱਲ ਕੇ ਵਿਖਾਉਣੇ ਤੁਹਾਨੂੰ ਅੱਜ। ਤੇ ਮੀਂਹ ਅੱਜ ਵੀ ਪੈ ਗਿਆ ਬਈ, ਤੇ ਵੈਦਰ ਪੂਰਾ ਬੱਦਲ ਚੜਿਆ ਵਾ। ਕਬੂਤਰ ਫਿਰਦਾ ਬਈ, ਆਵੇ ਹੁੰਦਾ ਸਫੈਦਿਆਂ ਦੇ ਉੱਤੋਂ ਦੀ, ਉਹ ਆ ਗਿਆ। ਟਾਈਮ ਵੀ ਚਾਰ ਤੋਂ ਉੱਤੇ ਹੋਇਆ ਵਾ। ਗੇੜਿਆਂ ਤੇ ਛੱਡਿਆ ਵਾ ਕਬੂਤਰ ਅੱਜ। ਚਲੋ ਤੁਹਾਨੂੰ ਕੋਲੇ ਚੱਲ ਕੇ ਉੱਥੇ ਦਿਖਾਉਣਾ ਤੁਹਾਨੂੰ ਕਬੂਤਰ। ਬਹਾ ਲਿਆ ਬਈ ਕਬੂਤਰ ਬੰਦਿਆਂ ਨੇ। ਮੀਂਹ 'ਚ ਡਿੱਗ ਪਿਆ ਸੀ ਪਹਿਲਾਂ ਤਾਂ, ਪਰ ਆ ਗਿਆ ਕਬੂਤਰ ਘਰੇ। ਪੰਜ ਚੌਂਤੀ ਤੇ ਬੈਠਾ। ਦਿਖਾ ਕਬੂਤਰ।
ਮੀਂਹ 'ਚ ਉੱਡ ਗਿਆ ਜੀ, ਲਿੱਬੜ ਗਿਆ,
ਨਹੀਂ ਠੀਕ ਆ, ਭਿੱਜਿਆ ਤਾਂ ਹੈ ਨਹੀਂ,
ਸੁੱਕ ਗਿਆ। ਥੱਲਿਓਂ ਦੇਖੋ ਜੀ,
ਇਹਨੂੰ ਫੜੀ। ਇਹਦੀ ਨੌਵੀਂ ਕਨੀ ਭੈਣ ਨੂੰ ਛੋਟੀ ਆ
ਇਹ ਆਈ ਆ ਸ਼ੁਰੂ ਤੋਂ, ਸ਼ੁਰੂ ਤੋਂ ਹੀ ਆਈ।
ਹੈਂ। ਠੀਕ ਆ, ਬੜਾ ਵੀ ਜ਼ੋਰ ਲੱਗਿਆ।
ਇਹ ਹਿਸਾਬ ਨਾਲ ਦਿਨ ਸਹੀ ਸੀ।
ਛੱਡਣਾ ਜੀ ਕਬੂਤਰ ਅਸੀਂ ਪੰਦਰਾਂ ਤਰੀਕ ਨੂੰ,
ਮਗਰ ਨੂੰ ਲਾਓ,
ਝਾਲਰ ਤੇ ਟੂਸਾ ਕਾਂਤ। ਪੰਦਰਾਂ ਤਰੀਕ ਨੂੰ ਮਿਲਾਂਗੇ ਇਹਦੇ ਨਾਲ ਬੰਦਾ। ਲੱਭ ਗਿਆ ਪਰ ਡਿੱਗ ਪਿਆ ਸੀ ਮੀਂਹ 'ਚ, ਗਵਾਚ ਗਿਆ ਸੀ ਅੱਜ। ਚੱਲ ਕਬੂਤਰ ਉੱਡ ਗਿਆ, ਦੇਖ ਲਓ ਜੀ, ਕੁੜਕੀ ਜਾਂਦਾ ਨਾ ਮਾਰਨ ਲੱਗ ਗਿਆ ਦੂਜੇ ਕਬੂਤਰ ਨੂੰ। ਇਹਦਾ ਜਵਾਕ ਦਾ ਬਹੁਤ ਜ਼ੋਰ ਲੱਗਿਆ ਯਾਰ ਅੱਜ ਮੀਂਹ 'ਚ, ਤਾਂ ਹੀ ਬੈਠਾ ਰਿਹਾ ਜਿੰਨਾ ਚਿਰ ਕਬੂਤਰ ਆਇਆ ਨਹੀਂ। ਮੀਂਹ 'ਚ ਭਿੱਜੀ ਗਿਆ ਵਿਚਾਰਾ। ਤਾਂ ਚੱਕ ਮੂੰਹ ਯਾਰ,
ਮੂੰਹ ਨਹੀਂ ਦਿਖਾਉਂਦਾ ਯਾਰ।
ਦੱਸ। ਕਬੂਤਰ ਗਵਾਚ ਗਿਆ ਸੀ ਅੱਜ ਇਹਨਾਂ ਦਾ ਗੇੜਿਆਂ ਵਾਲਾ, ਲੱਭ ਲਿਆ ਪਰ ਇਹਨਾਂ ਨੇ।
ਥੋੜਾ ਜਿਹਾ ਪੈ ਗਿਆ ਕਿ ਪਿਆ ਜੀ ਰੱਜ ਮੈਂ ਲਵਾਉਣਾ ਬਈ ਤੇਰਾ ਨੀ। ਜਦੋਂ ਪਹਿਲਾਂ ਗੱਲ ਚੱਲਦੀ ਹੁੰਦੀ ਉਦੋਂ ਬੋਲਿਆ ਕਰੋ ਫਿਰ ਵੀ।
ਚੱਲ ਮਿਲ ਗਿਆ, ਆ ਗਿਆ, ਵਧੀਆ ਹੋ ਗਿਆ।
ਮਿਲ ਤਾਂ ਜਾਣਾ ਹੀ, ਮਿਲ ਤਾਂ ਜਾਣਾ ਹੀ। ਉਹ ਆ ਗਿਆ ਪੂਤੀ ਬਈ, ਪੂਤੀ ਬਈ ਸਿੱਧਵਾਂ ਲਾ ਦਿਆ ਗਿਆ।
ਕੌਣ?
ਬਹੁਤ ਜ਼ੋਰ ਲੱਗਿਆ ਬੂਟੀ ਬਾਈ ਦਾ।
ਅੱਛਾ, ਇਹਨੇ ਵੀ ਲਵਾਇਆ।
ਬੂਟੀ ਨੇ ਮੀਂਹ ਚ ਭੱਜਿਆ ਹੋਰ ਇਹ ਤਾਂ ਮੀਂਹ ਚ ਗਿੱਲੇ ਹੋ ਗਏ ਬੂਟੀ ਦੇ।
ਲੈ ਇਹਨੂੰ ਵੀ ਦਿਖਾ ਦਿੰਦੇ ਆਪਾਂ।
ਆ ਗਿਆ ਫਿਰ।
ਘੁੰਮ ਹੀ।
ਹੋਰ ਅਸੀਂ ਤਾਂ ਮੀਂਹ ਚ ਫਿਰਦੇ ਰਹੇ ਬਈ, ਆ ਟਾਵਰਾਂ ਤੇ ਚੜ੍ਹ ਕੇ ਆਏ ਆ, ਪਰ ਆਪ ਹੀ ਉੱਡਿਆ ਏ।
ਇਹਦਾ ਸਾਰਿਆਂ ਨਾਲੋਂ ਵੱਧ ਜ਼ੋਰ ਲੱਗਿਆ ਯਾਰ ਕੋਠੇ ਤੇ ਬੈਠੇ ਦਾ।
ਹੋਰ ਮੈਂ ਦਿਖਾਇਆ ਇਹਨਾਂ ਨੂੰ ਫੇਰ।
ਨਹੀਂ ਸੁਕਾਉਂਦਾ ਫਿਰਦਾ।
ਓਏ ਉੱਡ ਹਵੇ।
ਹੂੰ।
ਅਸੀਂ ਲੰਘ ਗਏ।
ਲਓ ਜੀ, ਕੱਢ ਦਈਏ ਖੁੱਡਿਆਂ ਦੇ ਕੁੱਜੇ ਵੀ ਬਾਹਰ। ਤੇ ਮੀਂਹ ਅੱਜ ਬਹੁਤ ਪੈ ਗਿਆ ਬਈ, ਹਨੇਰੀ ਬਹੁਤ ਸੀ ਤੇ ਕੰਮ ਖਤਰੇ ਵਾਲਾ ਹੋ ਗਿਆ ਸੀ ਅੱਜ ਪੂਰਾ। ਖੁੱਡਿਆਂ ਦੇ ਵਿੱਚ ਵੀ ਪਾਛੜ ਜਾਣ ਲੱਗ ਗਈ ਸੀ, ਹਵਾ ਨੇ ਪੱਲੜ ਪੁੱਲੜ ਵੀ ਚੱਕਤੇ ਸੀ। ਕਰਨ ਲੱਗੇ ਆ ਜੀ ਬਲੌਗ ਦੀ ਸਮਾਪਤੀ। ਕਿਵੇਂ ਲੱਗਿਆ ਜੀ ਅੱਜ ਦਾ ਬਲੌਗ ਆਪਣਾ? ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਤੇ ਵੀਡੀਓ ਵੇਖਣ ਲਈ ਧੰਨਵਾਦ ਜੀ ਸਾਰੇ ਭਰਾਵਾਂ ਦਾ।